ਕੱਲ੍ਹ ਮਿਤੀ ਨੌਂ ਨੂੰ ਅ, ਰਾਤ ਕਰੀਬ ਸਾਢੇ ਅੱਠ ਵਜੇ ਪਿੰਡ ਚੌਂਤੇ ਵਿੱਚ ਅ, ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਅ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ, ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਅ, ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਤਿੰਨ ਸੌ ਚਾਰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਤਿੰਨ ਬੀ ਐਨ ਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਅ, ਮੁਜਰਮਾਂ ਨੂੰ ਅ, ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ ਆ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।
ਸਰ, ਕੋਈ ਪੁਰਾਣਾ ਕੋਈ ਰੌ- ਇਹਦਾ ਰੌਲਾ ਸੀਗਾ ਪਹਿਲਾਂ ਕੋਈ?
ਨਹੀਂ, ਇਹਨਾਂ ਦਾ ਆਪੋ ਵਿੱਚ ਰੌਲਾ ਨਹੀਂ ਸੀ। ਇਹਨਾਂ ਦਾ ਆਪੋ ਵਿੱਚ ਕਤਈ ਰੌਲਾ ਨਹੀਂ ਸੀ।
ਠੀਕ।
ਹਾਂਜੀ।
ਸਰ ਦੇ ਸ਼ਾਰਟ।